ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਗਿੱਲ ਸ਼ੁਰੂ ਤੋਂ ਹੀ ਜਜ਼ਬਾਤੀ ਲੜਕਾ ਸੀ। ਉਹ ਸਾਰੇ ਭੈਣ ਭਰਾ ਆਪਣੀ ਦਾਦੀ ਨੂੰ ਬੇਬੇ ਕਹਿ ਕੇ ਬੁਲਾਉਂਦੇ ਸਨ। ਬੇਬੇ ਜੀ ਹਮੇਸ਼ਾ ਪਾਠ ਕਰਦੇ ਰਹਿੰਦੇ। ਉਹਨਾਂ ਦੇ ਮੱਥੇ ਤੋਂ ਹਮੇਸ਼ਾ ਹੀ ਗੁਰਬਾਣੀ ਦਾ ਨੂਰ ਵਰਦਾ ਰਹਿੰਦਾ ਸੀ। ਜਦ ਗਿੱਲ ਅੱਠਵੀਂ ਕਲਾਸ ਵਿੱਚ ਪੜ੍ਹਦਾ ਸੀ ਤਾਂ ਬੇਬੇ ਜੀ ਸਵਰਗ ਸਿਧਾਰ ਗਏ ਸਨ। ਉਹਨਾਂ ਨੇ ਹਰ ਵਕਤ ਗਾਇਨ ਕਰਦੇ ਰਹਿਣਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣਾ ਮਾਇਆ ਮੁੱਦ ਮਾਤਾ, ਮਰਨਾ ਚੀਤ ਨਾ ਆਵੈ। ਜਾਂ ਫਿਰ ਜਪਜੀ ਸਾਹਿਬ ਦਾ ਪਾਠ ਕਰਦੇ ਰਹਿਣਾ ਜਾਂ ਸੁਖਮਨੀ ਸਾਹਿਬ ਦਾ। ਬੇਬੇ ਨੇ ਗਿੱਲ ਦੇ ਕੰਨਾਂ ਤੱਕ ਗੁਰਬਾਣੀ ਪਹੁੰਚਾਉਣੀ ਅਤੇ ਉਸ ਦੇ ਚਿਹਰੇ ਨੂੰ ਨਿਹਾਰਨਾ, ਜਿਵੇਂ ਉਹ ਸਾਰਾ ਕੁਝ ਸਮਝਦਾ ਹੋਵੇ। ਇਸ ਮੁੰਡੇ ਦੀ ਤਾਂ ਦੇਵਤਾ ਬੁੱਧੀ ਹੈ, ਕਦੇ-ਕਦੇ ਬੇਬੇ ਜੀ ਨੇ ਆਖਣਾ। ਬੇਬੇ ਜੀ ਹਮੇਸ਼ਾ ਹੀ ਗਊਆਂ ਨੂੰ ਆਟੇ ਦਾ ਪੇੜਾ ਦਿਆ ਕਰਦੇ ਸਨ। ਜਿਤਨੀਆਂ ਵੀ ਗਊਆਂ ਬੱਗ ਵਿੱਚ ਜਾਣ ਲਈ ਉਹਨਾਂ ਦੀ ਗਲੀ ਵਿੱਚੋਂ ਗੁਜ਼ਰਦੀਆਂ, ਬੇਬੇ ਜੀ ਨੇ ਉਤਨੀਆਂ ਨੂੰ ਹੀ ਪੇੜਾ ਦੇਈ ਜਾਣਾ। ਗਊਆਂ ਦੀ ਵੀ ਇੱਕ ਤਰ੍ਹਾਂ ਨਾਲ ਆਦਤ ਜਿਹੀ ਬਣ ਗਈ ਸੀ ਕਿ ਉਹ ਬੱਗ ਵਿੱਚ ਜਾਣ ਵੇਲੇ ਉਹਨਾਂ ਦੇ ਦਰਵਾਜ਼ੇ ਅੱਗੇ ਰੁਕ ਕੇ ਜਾਂਦੀਆਂ। ਉਤਨਾ ਚਿਰ ਨਹੀਂ ਹਿੱਲਦੀਆਂ ਸਨ ਜਿੰਨਾ ਚਿਰ ਉਹਨਾਂ ਨੂੰ ਪੇੜਾ ਨਾ ਮਿਲ ਜਾਂਦਾ। ਬੇਬੇ ਵੀ ਇੱਕ ਆਟੇ ਦੀ ਬੋਰੀ ਉਹਨਾਂ ਵਾਸਤੇ ਹੀ ਸਪੈਸ਼ਲ ਪਿਹਾ ਕੇ ਰੱਖਦੀ ਸੀ। ਕਦੇ ਆਟਾ ਮੁੱਕਣ ਦੀ ਨੌਬਤ ਹੀ ਨਹੀਂ ਆਈ ਸੀ। ਕਈ ਗਊਆਂ ਮਾਰਨ ਖੰਡੀਆਂ ਵੀ ਸਨ, ਪਰ ਬੇਬੇ ਦੇ ਉਹ ਹੱਥ ਚੱਟਦੀਆਂ ਰਹਿੰਦੀਆਂ। ਕਦੇ ਵੀ ਕਿਸੇ ਗਊ ਨੇ ਉਹਨਾਂ ਨੂੰ ਸਿੰਗ ਮਾਰਨ ਦੀ ਕੋਸ਼ਿਸ਼ ਨਹੀਂ ਸੀ ਕੀਤੀ, ਸਗੋਂ ਦੇਖ ਕੇ ਕੰਨ ਹਿਲਾਉਂਦੀਆਂ ਅਤੇ ਕਦੇ-ਕਦੇ ਰੰਭਦੀਆਂ ਵੀ। ਕਦੇ-ਕਦੇ ਬੁੜ੍ਹੀਆਂ ਬੇਬੇ ਨੂੰ ਆਖਦੀਆਂ, ਕੁੜੇ ਨਿਹਾਲ ਕੁਰੇ, ਮਾਰਨ ਖੰਡੀਆਂ ਗਾਵਾਂ ਦਾ ਕਦੇ ਵਸਾਹ ਨਹੀਂ ਕਰੀਦਾ ਹੁੰਦਾ, ਕੀ ਪਤਾ ਕਿਸੇ ਜਵਾਕ ਦੇ ਢੁੱਡ ਹੀ ਮਾਰ ਜਾਣ। ਪਰ ਬੇਬੇ ਜੀ ਕਹਿੰਦੇ, ਗਊ ਦੀਆਂ ਜਾਈਆਂ ਦੀ ਵਿਚਾਰੀਆਂ ਦੀ ਮੇਰੇ ਪੋਤੇ ਨਾਲ ਕੀ ਦੁਸ਼ਮਣੀ ਐ। ਪਰ ਬੁੜ੍ਹੀਆਂ ਆਦਤ ਤੋਂ ਮਜਬੂਰ ਪਾਸੇ ਜਾ ਕੇ ਗੱਲਾਂ ਕਰਦੀਆਂ, ਨਿਹਾਲ ਕੌਰ ਨੂੰ ਓਦੇ ਪਤਾ ਲੱਗੂ ਜਿੱਦੇ ਕਿਸੇ ਜਵਾਕ ਦਾ ਢਿੱਡ ਪਾੜਤਾ। ਜਿਸ ਦਿਨ ਬੇਬੇ ਜੀ ਕਿਤੇ ਬਾਹਰ ਜਾਂਦੇ ਤਾਂ ਗਿੱਲ ਦੀ ਮਾਂ ਨੂੰ ਆਖ ਜਾਂਦੇ, ਗੁਰਨਾਮ ਕੁਰੇ, ਗਾਈਆਂ ਨੂੰ ਪੇੜਾ ਜ਼ਰੂਰ ਦੇਈਂ, ਦੇਖੀਂ ਭੁੱਲੀਂ ਨਾ, ਗੋਕਾ ਹੌਂਕਾ ਲੈਂਦਾ। ਕਿਉਂਕਿ ਗਿੱਲ ਦੀ ਮਾਂ ਬੇਬੇ ਦੀਆਂ ਸਾਰੀਆਂ ਨੂੰਹਾਂ ਤੋਂ ਵੱਡੀ ਸੀ। ਪਰ ਗਊਆਂ ਉਸ ਤੋਂ ਪੇੜਾ ਨਹੀਂ ਲੈਂਦੀਆਂ ਸਨ। ਬਸ ਪੇੜੇ ਵਾਲਾ ਹੱਥ ਸੁੰਘ ਕੇ ਬਗੈਰ ਪੇੜਾ ਲਏ ਬੱਗ ਵੱਲ ਨੂੰ ਰਵਾਨਾ ਹੋ ਜਾਂਦੀਆਂ। ਗਿੱਲ ਨੇ ਵੀ ਕਈ ਵਾਰ ਕੋਸ਼ਿਸ਼ ਕੀਤੀ, ਪਰ ਅਸਫਲ।
ਗਿੱਲ ਦੇ ਬਾਪੂ ਹੋਰੀਂ ਚਾਰ ਭਰਾ ਸਨ। ਇੱਕ ਮਿਲਟਰੀ ਵਿੱਚ ਸੀ, ਦੋ ਡਾਕਟਰ ਸਨ ਅਤੇ ਗਿੱਲ ਦਾ ਬਾਪੂ ਵਾਹੀ ਕਰਦਾ ਸੀ। ਦੋਹਾਂ ਚਾਚਿਆਂ ਦੇ ਵੱਖੋ-ਵੱਖ ਨਰਸਿੰਗ ਹੋਮ ਬਣਾਏ ਹੋਏ ਸਨ ਅਤੇ ਤੀਜਾ ਮਿਲਟਰੀ ਵਿੱਚ ਐਸ਼ ਕਰਦਾ ਸੀ। ਇੱਕ ਗਿੱਲ ਦਾ ਬਾਪੂ ਹੀ ਸੀ ਜੋ ਹਮੇਸ਼ਾ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਸੀ। ਕੁਝ ਸਾਲ ਬਾਅਦ ਗਿੱਲ ਦਾ ਚਾਚਾ ਮਿਲਟਰੀ ਵਿੱਚੋਂ ਪੈਨਸ਼ਨ ਆ ਗਿਆ। ਦੂਜੇ ਡਾਕਟਰੀ ਵਿੱਚ ਮਸਰੂਫ਼ ਸਨ। ਜ਼ਮੀਨ, ਘਰ ਅਜੇ ਸਾਰਾ ਕੁਝ ਸਾਂਝਾ ਹੀ ਸੀ। ਬਾਪੂ ਦੇ ਦੋ ਸੀਰੀ ਰੱਖੇ ਹੋਏ ਸਨ ਅਤੇ ਸਾਂਝੀ ਅਠਾਈ ਏਕੜ ਜ਼ਮੀਨ ਦੀ ਵਾਹੀ ਬੜੀ ਵਧੀਆ ਤੁਰੀ ਜਾਂਦੀ ਸੀ। ਕਦੇ-ਕਦੇ ਗਿੱਲ ਨੇ ਆਪਣੇ ਬਾਪੂ ਨੂੰ ਸਵਰਾਜ ਟਰੈਕਟਰ ਨਾਲ ਵੀਹ-ਵੀਹ ਘੰਟੇ ਵਾਹੀ ਕਰਦੇ ਦੇਖਿਆ ਅਤੇ ਸੁਹਾਗਾ ਮਾਰਦੇ ਦੇਖਿਆ ਸੀ। ਮਿੱਟੀ ਨਾਲ ਮਿੱਟੀ ਅਕਲਕਾਨ ਹੋਇਆ। ਉਸ ਦਾ ਮਿਲਟਰੀ ਵਾਲਾ ਚਾਚਾ ਬਾਪੂ ਦੀ ਖੇਤ ਰੋਟੀ ਲਿਜਾਣ ਦੀ ਤਕਲੀਫ਼ ਮੰਨਦਾ ਸੀ। ਚਾਚਾ ਪੈਂਟ ਕੋਟ ਪਾ ਕੇ, ਸਿਰ 'ਤੇ ਪਟਿਆਲਾ ਸ਼ਾਹੀ ਪੱਗ ਜਚਾ ਕੇ ਜਾਨੀ ਬਣਿਆ ਰਹਿੰਦਾ। ਪੈਸਾ ਚਾਚੇ ਕੋਲ ਚੰਗਾ ਚੋਖਾ ਸੀ, ਜਿਸ ਕਰਕੇ ਉਸ ਦੀ ਬੁੱਧੀ ਕੁਝ ਜ਼ਿਆਦਾ ਹੀ ਉੱਤਮ ਹੋ ਗਈ ਸੀ, ਕਿਉਂਕਿ ਮਿਲਟਰੀ ਦਾ ਪੈਸਾ ਕਦੇ ਘਰੇ ਤਾਂ ਫੜਾਇਆ ਹੀ ਨਹੀਂ ਸੀ ਅਤੇ ਨਾ ਹੀ ਕਿਸੇ ਨੇ ਕਦੇ ਮੰਗਿਆ ਸੀ। ਚਾਚਾ ਕਈ ਵਾਰ ਗਿੱਲ ਦੇ ਬਾਪੂ ਨਾਲ ਮੱਛੀ ਜਾਂ ਸੂਰ ਪਾਲਣ ਲਈ ਗੱਲ ਤੋਰਦਾ, ਕਦੇ ਪੋਲਟਰੀ ਫਾਰਮ ਖੋਲ੍ਹਣ ਲਈ ਕਹਿੰਦਾ। ਗਿੱਲ ਦਾ ਬਾਪੂ ਅਤਿਅੰਤ ਅੱਕ ਜਾਂਦਾ। ਜਿਹੜਾ ਕੰਮ ਪਿਓ-ਦਾਦੇ ਨੇ ਨਹੀਂ ਕੀਤਾ, ਉਹ ਆਪਾਂ ਜ਼ਰੂਰ ਕਰਨਾ। ਨਾ ਖ਼ਾਨਦਾਨ ਨੂੰ ਲਾਜ ਲਾਓ, ਲੋਕ ਟਿੱਚਰਾਂ ਕਰਨਗੇ। ਬੇਬੇ ਸੁਣ ਕੇ ਕਲਪਦੀ, ਇਸ ਦੀ ਫ਼ੌਜ 'ਚ ਰਹਿ ਕੇ ਰਾਖਸ਼ ਬੁੱਧੀ ਹੋਈ ਭ੍ਰਿਸ਼ਟ ਗਿਆ ਏ ਅਤੇ ਵਾਹਿਗੁਰੂ ਵਾਹਿਗੁਰੂ ਕਰਦੀ ਮੰਜੇ 'ਤੇ ਜਾ ਬੈਠਦੀ। ਗਿੱਲ ਦੇ ਦਾਦਾ ਜੀ ਨੇ ਵੀ ਕਦੇ ਮੀਟ, ਸ਼ਰਾਬ ਜਾਂ ਆਂਡੇ ਨੂੰ ਹੱਥ ਨਹੀਂ ਲਾਇਆ ਸੀ। ਮੀਟ ਦਾ ਮੁਸ਼ਕ ਤਾਂ ਉਹਨਾਂ ਨੂੰ ਦੋ ਕਿਲੋਮੀਟਰ ਤੋਂ ਆ ਜਾਂਦਾ ਸੀ। ਇੱਕ ਵਾਰੀ ਦੀ ਗੱਲ ਹੈ ਕਿ ਗਿੱਲ ਅਤੇ ਉਹਨਾਂ ਦੇ ਸੀਰੀ ਦੇ ਮੁੰਡੇ ਕਾਕੂ ਨੇ ਖ਼ਰਗੋਸ਼ ਮਾਰ ਲਿਆ। ਮਾਰ ਤਾਂ ਲਿਆ, ਪਰ ਬਣਾਉਣਾ ਇੱਕ ਵੱਡੀ ਮੁਸ਼ਕਲ ਸੀ, ਕਿਉਂਕਿ ਦਾਦਾ ਜੀ ਕਿਸੇ ਟਾਈਮ ਵੀ ਖੇਤ ਆ ਸਕਦੇ ਸਨ। ਫਿਰ ਖ਼ੈਰ ਨਹੀਂ ਸੀ, ਕਿਉਂਕਿ ਦਾਦਾ ਜੀ ਦੇ ਖੂੰਡੇ ਦਾ ਖੁੱਡ ਗਿੱਲ ਦੇ ਕਈ ਵਾਰ ਪਾਸੇ ਸੇਕ ਚੁੱਕਾ ਸੀ। "ਕਾਕੂ, ਨਰਮੇ ਦੇ ਚਾਰ ਕੁ ਬੂਟੇ ਪੱਟ ਕੇ ਚੁੱਲ੍ਹਾ ਬਣਾ, ਮੈਂ ਭਾਂਡੇ ਤੇ ਰਾਸ਼ਨ ਲਿਆਉਣਾ," ਗਿੱਲ ਨੇ ਕਾਕੂ ਨੂੰ ਕਿਹਾ। ਖ਼ੈਰ, ਉਹਨਾਂ ਨੇ ਨਰਮੇ ਦੇ ਖੇਤ ਵਿੱਚ ਚੁੱਲ੍ਹਾ ਪੱਟ ਕੇ ਪਤੀਲੇ ਵਿੱਚ ਪਾ ਖ਼ਰਗੋਸ਼ ਬਾਨਾ ਧਰ ਦਿੱਤਾ। ਪੰਦਰਾਂ ਕੁ ਮਿੰਟਾਂ ਬਾਅਦ ਕੁਦਰਤੀ ਕਿੱਧਰੋਂ ਦਾਦਾ ਜੀ ਆ ਧਮਕੇ। ਉਹ ਦਾਦਾ ਜੀ ਨੂੰ ਦੇਖ ਕੇ ਭੱਜ ਕੇ ਪਹੀ 'ਤੇ ਆ ਗਏ। ਸਾਹ ਉਹਨਾਂ ਦੇ ਸੰਘ ਅੰਦਰ ਹੀ ਅੜੇ ਪਏ ਸਨ। ਮੱਥੇ 'ਤੇ ਮੁੜ੍ਹਕਾ ਤੇ ਦਿਲ ਇੰਜਣ ਵਾਂਗ ਧੱਕ-ਧੱਕ ਕਰ ਰਹੇ ਸਨ। "ਨਰਮੇ 'ਚ ਕੀ ਕਰਦੇ ਸੀ?" ਸਵਾਲ ਕੁਹਾੜੀ ਵਾਂਗ ਮੱਥੇ ਆ ਵੱਜਿਆ। ਘਬਰਾਉਣਾ ਬੇਵਕੂਫ਼ੀ ਸੀ।
ਕਾਕੂ ਦਾ ਰੰਬਾ ਗਵਾਚ ਗਿਆ, ਉਹ ਭਾਲਦੇ ਸੀ। "ਕਾਕੂ, ਆਪਦੇ ਪਿਓ ਨੂੰ ਕਹੀਂ ਕੱਲ੍ਹ ਨੂੰ ਸੁਦੇਹਾ ਆ ਜੇ, ਨਰਮਾ ਸੀਲਣ ਆਲਾ ਪਿਆ।" ਉਹਨਾਂ ਕਾਕੂ ਨੂੰ ਕਿਹਾ। "ਚੰਗਾ ਬਾਬਾ, ਆਹ ਮਾਸ ਦਾ ਮੁਸ਼ਕ ਕਿੱਥੋਂ ਆਉਂਦਾ? ਦਿਆਲ ਕੇ ਬਣਾਉਂਦੇ ਹੋਣੇ।" ਗਿੱਲ ਨੇ ਫਟਾਫਟ ਗੱਲ ਬੋਚੀ। "ਸਾੜ ਵਰਿਆ ਪਿਆ, ਚਲੋ ਆਓ ਚੱਲੀਏ," ਉਹਨਾਂ ਤੁਰਦਿਆਂ ਕਿਹਾ। "ਅਸੀਂ ਪੱਠੇ ਲੈ ਕੇ ਹੀ ਆਵਾਂਗੇ ਬਾਬਾ," ਕਾਕੂ ਬੋਲਿਆ। "ਜਲਦੀ ਆ ਜਾਇਓ ਫੇਰ, ਖੇਡ ਨਾ ਲੱਗ ਜਾਇਓ।" ਦਾਦਾ ਜੀ ਤੁਰ ਗਏ, ਬਲਾ ਟਲ ਗਈ। ਦੋਹਾਂ ਦੇ ਫੜਕ-ਫੜਕ ਕਰਦੇ ਦਿਲ ਮਸਾਂ ਹੀ ਥਾਂ ਸਿਰ ਆਏ। ਗਿੱਲ ਕੇ ਵਸਦੇ ਰਸਦੇ ਘਰ 'ਤੇ ਵੀ ਆਖ਼ਰ ਭਾਵੀ ਟੁੱਟ ਪਈ। ਡਾਕਟਰ ਚਾਚੇ ਆਉਂਦੇ ਅਤੇ ਫੌਜੀ ਚਾਚੇ ਨੂੰ ਫੂਕ ਚਾੜ੍ਹ ਜਾਂਦੇ। ਉਹ ਹਮੇਸ਼ਾ ਹੀ ਬਾਪੂ ਜੀ ਦੇ ਵਿਰੁੱਧ ਹੀ ਬੋਲਦੇ ਰਹਿੰਦੇ। "ਬਾਈ ਤੋਂ ਕਦੇ ਜ਼ਮੀਨ ਦਾ ਹਿਸਾਬ ਵੀ ਲੈ ਲਿਆ ਕਰ, ਕੱਲਾ ਹੀ ਉੜਦੂ ਲਾਈ ਜਾਂਦਾ।" ਵੱਡੇ ਭਰਾ ਦੀ ਹੱਡ ਭੰਨਵੀਂ ਕਮਾਈ ਦੀ ਕਿਸੇ ਨੂੰ ਕਦਰ ਨਹੀਂ ਸੀ। ਹਾਲਾਂਕਿ ਹਰ ਛਮਾਹੀ ਉਹਨਾਂ ਦਾ ਹਿੱਸਾ ਉਹਨਾਂ ਨੂੰ ਮਿਲ ਜਾਂਦਾ ਸੀ। ਦੋ ਭੈਣਾਂ ਦੇ ਵਿਆਹ ਵੀ ਇਕੱਲੇ ਹੀ ਪੱਲਿਓਂ ਲਾ ਕੇ ਕੀਤੇ ਸਨ। ਸਾਰੇ ਚਾਚਿਆਂ ਨੂੰ ਬਾਪੂ ਜੀ ਨੇ ਪੜ੍ਹਾ ਕੇ ਹੀ ਕਿੱਤੇ ਲਾਇਆ ਸੀ। ਕਦੇ ਕੋਈ ਬੇਈਮਾਨੀ ਨਹੀਂ ਸੀ ਕੀਤੀ। "ਬਾਈ ਹੁਣ ਡੱਕੇ-ਡੱਕੇ ਦਾ ਹਿਸਾਬ ਹੋਇਆ ਕਰੂ," ਫੌਜੀ ਚਾਚੇ ਨੇ ਇੱਕ ਦਿਨ ਬਾਪੂ ਜੀ ਨੂੰ ਮੂੰਹ ਪਾੜ ਕੇ ਕਹਿ ਹੀ ਦਿੱਤਾ। "ਅੱਗੇ ਹਿਸਾਬ ਕਿਹੜਾ ਬੇਹਿਸਾਬਾ ਏ।" ਬਾਪੂ ਨੂੰ ਕੋਈ ਗੱਲ ਨਾ ਔੜੀ। ਉਸ ਨੇ ਕਦੇ ਜ਼ਿੰਦਗੀ ਵਿੱਚ ਵੀ ਸੋਚਿਆ ਨਹੀਂ ਸੀ ਕਿ ਹੱਥੀਂ ਪਾਲੇ, ਪੜ੍ਹਾਏ ਅਤੇ ਕਿੱਤਿਆਂ 'ਤੇ ਲਾਏ ਵੀ ਉਸ ਦੇ ਮੂਹਰੇ ਬੋਲਣ ਲੱਗ ਜਾਣਗੇ। ਨਾ ਫੇਰ ਵੀ, "ਤੂੰ ਕੌਣ ਹੁੰਨਾ ਓਏ ਹਿਸਾਬ-ਕਿਤਾਬ ਪੁੱਛਣ ਆਲਾ? ਪਾ ਕੇ ਚਿੱਟਾ ਜਿਹਾ ਸੂਥ ਸੀਕਰੀਆਂ 'ਚ ਤੁਰਿਆ ਫਿਰੂ, ਕਦੇ ਕੰਮ ਕੀਤਾ?" ਦਾਦਾ ਜੀ ਬਾਗੜ ਬਿੱਲੇ ਵਾਂਗ ਪਏ। "ਮੈਂ ਚੌਥੇ ਹਿੱਸੇ ਦਾ ਮਾਲਕ ਆਂ," ਉਹ ਬੋਲਿਆ। "ਕਾਹਦਾ ਮਾਲਕ ਐਂ ਓਏ ਤੂੰ? ਮੈਂ ਮਰ ਗਿਆਂ ਅਜੇ? ਕਦੇ ਫੌਜ 'ਚੋਂ ਕੋਈ ਦੁੱਕੀ ਭੇਜੀ ਸੀ?" ਦਾਦਾ ਜੀ ਗੁੱਸੇ ਨਾਲ ਕੰਬ ਰਹੇ ਸਨ। "ਸਮਾਈ ਨਾਲ ਗੱਲ ਕਰ ਲਵੋ, ਝੱਜੂ ਜ਼ਰੂਰ ਪਾਉਣਾ।" "ਬਖ਼ਸ਼ ਵੇ ਵਾਹਿਗੁਰੂ।" ਬੇਬੇ ਜੀ ਵਿਚਾਲੇ ਆ ਗਏ। "ਸਮਾਈ ਨਾਲ ਗੱਲ ਇਹ ਕਰਨ ਦਿੰਦੇ ਆ? ਜਿੱਦੇ ਦਾ ਪੈਨਸ਼ਨੋਂ ਆਇਆ ਅੱਗ ਦਾ ਕੂਚਾ ਲਈ ਫਿਰਦਾ। ਮੈਂ ਕਦੇ ਦਾ ਮੂੰਹ ਵੱਲ ਵੇਖਦਾਂ? ਬਈ ਕਾਹਨੂੰ? ਕਮਾਈ ਕਰ ਕਰ ਸਹੁਰਿਆਂ ਦਾ ਢਿੱਡ ਭਰੀ ਗਿਆ, ਹਿਸਾਬ ਮੰਗਦਾ ਹੁਣ ਸਾਥੋਂ, ਜਿਵੇਂ ਕਮਾਈ ਕਰ ਕਰ ਬਣਾਈ ਹੁੰਦੀ ਐ। ਕੁੜੀਆਂ ਦੇ ਵਿਆਹ ਕੀਤੇ, ਦਿੱਤੀ ਇੱਕ ਦਵਾਨੀ ਕਿਸੇ ਨੇ ਤੁਹਾਡੇ 'ਚੋਂ?" ਦਾਦਾ ਜੀ ਨੇ ਪੁਰਾਣੇ ਟੋਟੇ ਉਧੇੜਨੇ ਸ਼ੁਰੂ ਕਰ ਦਿੱਤੇ। "ਮੈਨੂੰ ਅੱਡ ਕਰ ਦਿਓ," ਉਸ ਨੇ ਫੈਸਲਾ ਦਿੱਤਾ। "ਤੈਨੂੰ ਮੈਂ ਕਰਾਵਾਂ ਅੱਡ? ਨਿਕਲ ਮੇਰੇ ਘਰੋਂ, ਨਿਕਲ ਮੇਰੇ ਘਰੋਂ ਹਰਾਮਦਿਆ।"
ਦਾਦਾ ਜੀ ਪਤਾ ਨਹੀਂ ਕੀ ਬੋਲੀ ਜਾ ਰਹੇ ਸਨ, ਉਹ ਆਪੇ ਤੋਂ ਬਾਹਰ ਸਨ। ਭੁੱਖਾ ਮਰੇਂਗਾ ਭੁੱਖਾ, ਕੁੱਤੇ ਦਾ ਹੱਡ ਨਾ ਹੋਵੇ ਤਾਂ। ਘਰ ਦਾ ਕੀ ਐ ਲੱਛਣ? ਉਸ ਪਤੰਦਰ ਦੀ ਕਦਰ ਤਾਂ ਕਿਸੇ ਨੇ ਕੀ ਕਰਨੀ ਸੀ, ਜਿਹਨੇ ਕਾਲੇ ਬਲਦ ਵਾਂਗੂੰ ਕਮਾਇਆ, ਤੁਹਾਨੂੰ ਜਿਣਸਾਂ ਨੂੰ ਪੜ੍ਹਾਇਆ, ਕਿੱਤੇ 'ਤੇ ਲਵਾਇਆ। ਹੁਣ ਉਹਦਾ ਇਹ ਗੁਣ ਪਾਉਂਦੇ ਐ। ਥੋਡੀਆਂ ਕਤੀਤਾਂ ਮੈਂ ਕਈ ਦਿਨਾਂ ਤੋਂ ਦੇਖਦਾ ਆਉਨਾਂ, ਮਾਰ ਦੂੰ, ਮਾਰ ਦੂੰ। ਦਾਦਾ ਜੀ ਨੇ ਰੈਂਗੜਾ ਖਿੱਚ ਲਿਆ। ਸਾਢੇ ਛੇ ਫੁੱਟੇ ਦਾਦਾ ਜੀ ਦੀ ਦੇਹ ਕਿਸੇ ਦਿਓ ਵਾਂਗ ਵਿਰਫੀ ਖੜ੍ਹੀ ਸੀ। ਬੇਬੇ ਅਤੇ ਬਾਪੂ ਜੀ ਨੇ ਦਾਦਾ ਜੀ ਨੂੰ ਫੜ ਲਿਆ। ਚਾਚਾ ਬੁੜਬੁੜ ਕਰਦਾ ਘਰੋਂ ਨਿਕਲ ਗਿਆ। ਉਹਦੇ ਬੋਲ ਅੰਦਰੇ ਹੀ ਸਲਾਬੇ ਗਏ ਸਨ। ਘਰ ਵਿੱਚ ਖਾਮੋਸ਼ੀ ਛਾ ਗਈ। ਸ਼ਾਮ ਨੂੰ ਤਿੰਨੇ ਚਾਚੇ ਜੀਪ 'ਤੇ ਚੜ੍ਹ ਘਰੇ ਆ ਗਏ ਅਤੇ ਅੱਡ ਹੋਣ ਦੀ ਲਕੀਰ ਖਿੱਚ ਦਿੱਤੀ। ਸਭ ਦੇ ਜਿਵੇਂ ਹਰਾਸ ਮਾਰੇ ਗਏ। ਦਾਦਾ ਜੀ ਤਾਂ ਲੋਕਾਂ ਦੇ ਝਗੜਿਆਂ ਦੇ ਫੈਸਲੇ ਕਰਵਾਇਆ ਕਰਦੇ ਸਨ ਤੇ ਅੱਜ ਬਿਪਤਾ ਉਹਨਾਂ ਦੇ ਘਰ 'ਤੇ ਹੀ ਧਾ ਪਾਈ ਸੀ। ਘਰ ਵਿੱਚ ਸੋਗ ਵਰਿਆ ਪਿਆ ਸੀ। ਕੋਈ ਕਿਸੇ ਨਾਲ ਗੱਲ ਨਹੀਂ ਕਰ ਰਿਹਾ ਸੀ। ਹੱਥੋਂ ਬਾਜ਼ੀ ਜਾਂਦੀ ਦੇਖ ਕੇ ਗਿੱਲ ਦੇ ਬਾਪੂ ਜੀ ਆਪਣੇ ਮਾਮਾ ਜੀ ਨੂੰ ਲੈਣ ਭਗਤੇ ਭਾਈ ਕੇ ਨੂੰ ਬੱਸ ਚੜ੍ਹ ਗਏ। ਜਿਹੜੀ ਗੱਲ ਐ ਘਰੇ ਬੈਠ ਕੇ ਹੀ ਨਿਬੇੜ ਲਓ, ਕਿਉਂ ਖੁਰਦੂ ਪਾਇਆ? ਬਾਪੂ ਦੇ ਮਾਮਾ ਜੀ ਸਰਦਾਰ ਸੰਪੂਰਨ ਸਿੰਘ ਨੇ ਆਉਂਦਿਆਂ ਹੀ ਕਿਹਾ। ਉਹਨਾਂ ਦੀ ਲੰਮੀ ਬੱਗੀ ਦਾੜ੍ਹੀ ਖਿੱਲਰ-ਖਿੱਲਰ ਪੈਂਦੀ ਸੀ। ਸੰਪੂਰਨ ਸਿਆਂ, ਹੁਣ ਕਹਾਣੀ ਨਿਬੇੜ ਈ ਦੇ, ਇਹ ਨਿੱਤ-ਨਿੱਤ ਕੁੱਤ ਪੌ ਕਰਿਆ ਕਰਨਗੇ, ਮੈਥੋਂ ਨਹੀਂ ਹਰ ਰੋਜ਼ ਦਾ ਟਟਵੈਰ ਝੱਲਿਆ ਜਾਣਾ। ਦਾਦਾ ਜੀ ਨੇ ਇੱਕੋ ਗੱਲ ਹੀ ਸਿਰੇ ਲਾ ਦਿੱਤੀ। ਵਾਹਿਗੁਰੂ, ਨਾ ਐਡੀ ਛੇਤੀ ਤੁਹਾਨੂੰ ਕੀ ਹੋ ਗਿਆ ਸਾਰਿਆਂ ਨੂੰ? ਮਾਮਾ ਜੀ ਪੁੱਛ ਰਹੇ ਸਨ। ਉਹ ਦੁਖੀ ਨਾਲੋਂ ਹੈਰਾਨ ਜ਼ਿਆਦਾ ਸਨ। ਇਹ ਰੱਪੜ ਉਸ ਬਿੱਲੀ ਮੂੰਹੇ ਜਿਹੇ ਦੇ ਪਾਏ ਵੇ ਐ। ਪਿਲਸਣ ਕਾਹਦੀ ਮਿਲ ਗਈ, ਨਿਹਾਲੇ ਆਲੀਆਂ ਅਜਮੇਰ ਬਣ ਗਿਆ। ਦਾਦਾ ਜੀ ਦਾ ਇਸ਼ਾਰਾ ਫੌਜੀ ਚਾਚੇ ਵੱਲ ਸੀ। ਖ਼ੈਰ, ਵੰਡ-ਵੰਡਾ ਹੋ ਗਿਆ। ਪੰਜਵਾਂ ਹਿੱਸਾ ਦਾਦਾ ਜੀ ਨੇ ਆਪਣਾ ਰਾਖਵਾਂ ਰੱਖ ਲਿਆ। ਅਸੀਂ ਤਾਂ ਬੇਬੇ ਜੀ ਦੇ ਸੰਦੂਖ 'ਚੋਂ ਵੀ ਹਿੱਸਾ ਵੰਡਾਵਾਂਗੇ। ਗਿੱਲ ਦੀ ਚਾਚੀ ਨੇ ਗਿਟਾਰ ਵਰਗੀ ਆਵਾਜ਼ ਕੱਢੀ ਤਾਂ ਬੇਬੇ ਭੜਕ ਪਈ। ਸਾਰੀ ਉਮਰ ਬੇਬੇ ਜੀ ਅੱਗੇ ਕੋਈ ਬੋਲਿਆ ਨਹੀਂ ਸੀ। ਤੂੰ ਕੀ ਲੱਗਦੀ ਐਂ ਨੀ ਸੰਦੂਖ ਦੀ? ਸੰਦੂਖ ਮੇਰੇ ਪੇਕਿਆਂ ਨੇ ਦਿੱਤੈ, ਵੰਡਾਊ ਇਹ ਹਿੱਸਾ ਮੇਰੇ ਸੰਦੂਖ 'ਚੋਂ। ਬੇਬੇ ਸ਼ੇਰਨੀ ਵਾਂਗ ਦਹਾੜੀ। ਸੰਦੂਖ ਸੰਦਾਖ 'ਚੋਂ ਕੋਈ ਹਿੱਸਾ ਨਹੀਂ ਮਿਲਣਾ, ਖੁਸ਼ੀ ਝਾਕ ਕਰਿਓ। ਮਾਮਾ ਜੀ ਨੂੰ ਵੀ ਹਰਖ ਚੜ੍ਹ ਗਿਆ। ਤੂੰ ਲਾ ਕੇ ਦੇਖ ਹੱਥ ਮੇਰੇ ਸੰਦੂਖ ਨੂੰ, ਜੇ ਵਿੱਚ ਦੀ ਨਾ ਨਿਕਲ ਜਾਂ ਤੇਰੇ ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ। ਬੇਬੇ ਪੂਰੀ ਕ੍ਰੋਧ ਵਿੱਚ ਸੀ। ਅਸੀਂ ਤੁਹਾਡੇ ਸੰਦੂਖ ਕਦੇ ਛੇੜੇ ਐ? ਖ਼ੈਰ, ਬੇਬੇ ਨੂੰ ਚੁੱਪ ਕਰਵਾ ਦਿੱਤਾ ਗਿਆ। ਕਈ ਦਿਨ ਬੇਬੇ ਜੀ ਦਾ ਪਾਠ ਵਿੱਚ ਮਨ ਨਾ ਲੱਗਿਆ। ਉਹ ਕਦੇ-ਕਦੇ ਬੁੜ-ਬੁੜ ਕਰਨ ਲੱਗ ਜਾਂਦੀ।
ਭਾਲਦੀ ਐ ਹਿੱਸਾ ਮੇਰੇ ਸੰਦੂਖ 'ਚੋਂ ਰਿਹਾ ਤੀਵੀਂ। ਚਲੋ ਛੱਡੋ ਬੇਬੇ ਜੀ, ਜਿਹੋ ਜਿਹੀ ਮੱਤ ਹੁੰਦੀ ਹੈ ਬੰਦਾ ਉਹੋ ਜਿਹੀ ਗੱਲ ਕਰਦਾ, ਗਿੱਲ ਦੀ ਮਾਂ ਕਹਿੰਦੀ। ਇੱਕ ਦਿਨ ਬੇਬੇ ਜੀ ਨੂੰ ਅਚਾਨਕ ਖੰਘ ਜਿਹੀ ਛਿੜੀ। ਉਹ ਵਾਹਿਗੁਰੂ ਵਾਹਿਗੁਰੂ ਕਰਦੀ ਮੰਜੇ 'ਤੇ ਪੈ ਗਈ। ਗਿੱਲ ਦੀ ਮਾਂ ਭੱਜ ਕੇ ਪਾਣੀ ਲੈ ਕੇ ਆਈ, ਪਰ ਬੇਬੇ ਜੀ ਪੂਰੀ ਹੋ ਚੁੱਕੀ ਸੀ। ਰਿਸ਼ਤੇਦਾਰ ਬੁਲਾਏ ਗਏ, ਸਸਕਾਰ ਕਰ ਦਿੱਤਾ ਗਿਆ। ਬੇਬੇ ਦੀ ਆਤਮਾ ਦੀ ਸ਼ਾਂਤੀ ਲਈ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਇਆ ਗਿਆ, ਭੋਗ ਪੈ ਗਿਆ। ਉਸ ਦਿਨ ਤੋਂ ਬਾਅਦ ਵੱਗ ਵਿੱਚ ਜਾਂਦੀਆਂ ਗਊਆਂ ਵੀ ਕਦੇ ਗਿੱਲ ਦੇ ਦਰਵਾਜ਼ੇ ਅੱਗੇ ਪੇੜਾ ਲੈਣ ਲਈ ਨਹੀਂ ਖੜ੍ਹੀਆਂ ਸਨ। ਜਿਵੇਂ ਉਹਨਾਂ ਨੂੰ ਪਤਾ ਚੱਲ ਗਿਆ ਸੀ ਕਿ ਬੇਬੇ ਮਰ ਚੁੱਕੀ ਸੀ। ਮਨੁੱਖ ਅਤੇ ਜਾਨਵਰਾਂ ਦੇ ਪ੍ਰੇਮ ਵਿੱਚ ਕਿੰਨਾ ਅੰਤਰ ਹੈ। ਕਦੀ-ਕਦੀ ਜਾਂਦੀਆਂ ਗਊਆਂ ਵੱਲ ਦੇਖ ਕੇ ਇਹ ਸੋਚਦੇ ਗਿੱਲ ਦਾ ਮਨ ਭਰ ਆਉਂਦਾ। ਉਹ ਕਿੰਨੀ-ਕਿੰਨੀ ਦੇਰ ਦਰਵਾਜ਼ੇ ਅੱਗੇ ਖੜ੍ਹਾ ਬੇਬੇ ਜੀ ਨੂੰ ਰੋਂਦਾ ਰਹਿੰਦਾ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।